ਇਹ ਸੰਦੀਪ ਕਪੂਰ ਜਿਹੜਾ ਸਿਸ਼ੇਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਜਦੋਂ ਸਿਵਲ ਹਸਪੀਟਲ ਤੋਂ ਇੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਅਰਸ਼ਤ ਜੀ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਾਤ ਐਸ ਵੈਪਨ ਤੋਂ ਕਿਰਪਾਨ ਦੇ ਨਾਲ ਲਿੰਗ ਦਾਪਨ ਤੇ ਅਟੈਕ ਕੀਤਾ ਉਹ ਅਟੈਕ ਦੇ ਦੌਰਾਨ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਨਾ ਨੂੰ ਸਿਗਨ ਹਸਪੀਟਲ ਲੈ ਕੇ ਗਏ ਬਾਅਦ ਚਾਣਾ ਨੂੰ ਡੀਐਮਸੀ ਚ ਰੈਫਰ ਕੀਤਾ ਜਿੱਦਾ ਉੱਥੇ ਇਲਾਜ ਚੱਲ ਰਿਹਾ ਤੇ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਡੀਜੀ ਸਾਹਿਬ ਤੇ ਵਿਸ਼ਾ ਮਿਰਜ਼ਾ ਸਾਹਿਬ ਕਲੋਸ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤੇਗੜ ਸਾਹਿਬ ਉਹਨਾਂ ਨੇ ਜੁਆਇੰਟ ਟੀਮ ਆਸੀ ਬਣਾਈ ਹੈ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤੇਗੜ ਸਾਹਿਬ ਨੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਸਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੈਸਟ ਬਾਰੇ ਐਸਐਸਪੀ ਜੀ ਦੀ ਹੈ ਫਤੇਗੜ ਸਾਹਿਬ ਉਹ ਤੁਹਾਨੂੰ ਥੋੜਾ ਬ੍ਰੀਫ ਕਰਨ ਸਰ ਮੋਟਿਵ ਕੀ ਸੀ ਆ ਸਿਰਫ ਥੋੜਾ ਹੋਰ ਹਿੰਦੀ ਵਿੱਚ ਵੀ ਬਤਾ ਦਿਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂਗੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਜੀ ਉਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਜੀਪੀ ਸਾਹਿਬ ਨੂੰ ਦਿਹਾਣਾ ਬਣੋਗਾ ਆਫਰ ਕੀਤਾ ਬਣਾਈਆਂ ਗਈਆਂ ਸੀ ਇੱਕ ਮਾਨਨ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ 2 ਕਿਲੋਸ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਪੀਐਸਪੀ ਕਿ ਨਾਸੀ ਤੇ ਸਾਡੇ ਦੋ ਇਨਸਪੈਕਟਰ ਤੇ ਸੀਆਈਏ ਇਨਚਾਰਜ ਉਸ ਟੀਮ ਦਾ ਜਿੱਤਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਕ੍ਰੁਸ ਨੂੰ ਹਾਂ। ਕਾਰਨ ਕੀ ਇਹ ਬੁਲੇਤੀ ਸੀ ਤੇ ਉਹ ਅੱਜ ਕੁਝ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਵੈਸਟ ਕੀਤਾ। ਇਦਾਂ ਡੀਟੇਲ ਐਗਜ਼ਾਮਨ ਕਰਾਂਗੇ ਇਨਟਰਾਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਵੇਂ ਨਾ ਨਿਹੰਗ ਸਿਗਰੇ ਹੈ ਬਣਾ ਪਿਆ ਹੋਇਆ ਸੀਗਾ ਨਹੀਂ ਬਿਲਕੁਲ ਇਹ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਪਹਿਨੀ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਨਿਹੰਗੀ ਆ ਸੀ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਪੋਰਟ ਐ ਸਭ ਉਹ ਨਿਕਲਵਾ ਰਹੇ ਆ ਤਾਂ ਅਸੀਂ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਹੈ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾਉਂਦੇ ਹਾਂ ਸਰਕਾਰ ਇਹ ਬੰਦ ਬੰਦ ਕਰ ਰਹੀ ਹੈ ਸਰਕਾਰ ਸਿੱਧਾ ਤੋਂ ਨਹੀਂ ਹੈ ਬਿਲਕੁਲ ਇੰਪੋਰਟੈਂਟ ਹੈ ਬਾਪਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਪਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤਸਰ ਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਮਤਲਬ ਰਹਿੰਦੇ ਨੇ ਛਾਵਣੀ ਜਿਹੜੀ ਜਿਹੜਾ ਮੋਤੀ ਨਗਰ ਹਾਂਜੀ ਮੋਤੀ ਨਗਰ ਛਾਵਣੀ ਨਗਰ ਮੋਤੀ ਨਗਰ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਅਸੀਂ ਅਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਘੰਟੇ ਪਹਿਲਾਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ ਨਹੀਂ ਅਜੇ ਅਸੀਂ ਐਕਟਿਵਾਂ ਰਿਕਵਰ ਕੀਤੀਆਂ ਜਿਹੜੀ ਐਕਟਿਵ ਬਾਈਖੋਗੇ ਭੱਜੇ ਸੀਗੇ ਬਾਕੀ ਅਸੀਂ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਮਿਊਜ਼ਿਕ ਹੋ ਹਾਂ ਉਹ ਆਡੈਂਟੀਫਾਈ ਹੋ ਗਿਆ ਟੈਕਸਿੰਗ ਅਜੇ ਉਧਰ ਆ ਟੈਕਸਿੰਗ ਦੱਸਿਆ ਜਾ ਰਿਹਾ ਸਰ ਸਾਰੇ ਐਂਡ ਨੂੰ ਹੀ ਮਾਰਨਾ ਹੈ ਇਸਕੇ ਤੱਕ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਪ੍ਰਾਈਮਾ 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 ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਵੀ ਸੱਡਨ ਐਂਡ ਪ੍ਰੋਵੋਕੇਸ਼ਨ ਵਿੱਚ ਉੱਥੇ ਮਿਲਿਆ ਬਟ ਅਸੀਂ ਕੋਈ ਵੀ ਜੁੜੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਫਟੇਗੜ ਸਰ ਦੇ ਪਹੁੰਚੇ ਕਿ ਦਸਰ ਫਟੇਗੜ ਸਰ ਪਹੁੰਚੇ ਹੈ ਗੇਰਾ ਸਕੂਟੀ ਤੇ ਪਹੁੰਚੇ ਜਿਹੜੀ ਅਸਲ ਸਕੂਟੀ ਤੇ ਦੇਵੇ ਸਰ ਇਹਨਾਂ ਦੇ ਫਟੇਗੜ ਸਰ ਤੋਂ ਗਏ ਨਹੀਂ ਸੱਜਿਆ ਅਸੀਂ ਅਸਲ ਇਹ ਕੋਈ ਦੇਖੋ ਐਡੇ ਨਾਕੇ ਹੁੰਦੇ ਨੇ ਲੁਧਿਆਣਾ ਨੀ ਦੇਰੀ ਦੇਰੀ ਤੇਰੀ ਸ਼ੋਅ ਮੈਨੀ ਇਨਪੁਟ ਐਂਡ ਜਿੱਦੇ ਕਰਕੇ ਫੜੇ ਗਏ ਆ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟਸ ਨੂੰ ਮਿਲੀ ਆ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈਅਰ ਸਕਸੈਸਫੁਲੀ ਕੋਡ देम ਐਂਡ کوئی نہ کوئی ساری ڈسٹرکٹلی بہت ہی چود چود ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ 셀프 ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੋ ਐਕਸ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਣਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਫਿਜ਼ਿਕਲ ਸਿਕਿਉਰਟੀ ਕਿਉਂਕਿ ਸਿਕਿਉਰਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਹੈ ਬਟ ਸਰ ਐਨੀ ਐਕਸ਼ਨ ਆਮੈਂਗ ਦੱਤ ਤੁਸੀਂ ਐਕਸ਼ਨ ਲੋਗੇ ਨਹੀਂ ਅਸੀਂ ਡੀਟੇਲਰ ਉਹ ਐਕਟਿਵ ਹੁੰਦਾ ਸ਼ਹਿਰ ਹਾਦਸਾ ਨਾ ਹੁੰਦਾ ਅਸੀਂ ਡੀਟੇਲਿੰਗ ਪਾਲਿਸੀ ਉੱਤੇ ਬਣਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਂਦਾ ਐਜ਼ ਪਰਫੈਕਟ ਅਸੀਂ ਕਰਦੇ ਹਾਂ ਹਾਂ ਜੀ ਸਾਰੇ ਫੜੇਗਾ ਜੀ ਕਿੰਨੇ ਜੜੇ ਨਹੀਂ ਹਜੇ ਦੋ ਅਸੀਂ ਆਪਣੇ ਹੈਂਡ ਦਿੱਤੇ ਹਨ ਇੱਕ ਅਜੇ ਵੀ ਮਤਲ ਇਹ ਗੱਲ ਰਸਾਇਦੇ ਨਾ ਗੱਡੀ ਲੱਤ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਇਹ ਡੇਰੀ ਦੇ ਉੱਤੇ ਕਬਜ਼ਾ ਕੀਤਾ ਜਿਹੜੇ ਟ੍ਰਾਂਸਪੋਰਟ ਨੰਬਰ ਚੁੱਕੀਆਂ ਉੱਤੇ ਕਬਜ਼ਾ ਕੀਤਾ ਹੈ ਉਹ ਵੀ ਕੰਪਨੀ 18 ਲੋਕੀ ਨਗਰ ਤੇ ਚੁੱਕੀਆਂ ਉਹਨਾਂ ਨੇ ਪਹਿਲੇ ਟੈਕਸੀ ਵੀ ਚੱਲ ਚੱਕਾ ਤੇਰੇ ਤੇ ਇੱਕ ਵਾਰ ਵੀ ਪਹਿਲੀ ਕੋਈ ਨਹੀਂ ਕੀਤੀ ਜਾਊਗੀ ਜਿਹੜਾ ਵੀ ਅਸੀਂ ਐਡਾ ਵੀ ਕਰਾਂ ਜੋ ਵੀ ਕੰਪਲੇਨਟ ਹੋਊਗੀ ਜੋ ਵੀ ਆਏਗਾ ਅਸੀਂ ਐਕਸੈਪਟ ਕਰਾਂਗੇ ਸਰ ਰਣੇਵਲ ਲੁਧਿਆਣੇ ਦੇ ਨਹੀਂ ਜਿਹਦੇ ਤੈਨੂੰ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਦੋ ਥੋੜੀ ਤੋਰ ਦੇ ਪਤਾ ਮਿਲੇ ਉਹ ਪਿੱਛੇ ਅਮਰਸਰ ਦਾ ਹੈ ਸਰ ਨਾਮ ਕੀ ਹੈ ਸਰ ਨਾਮ ਦੱਸਣਾ ਨਹੀਂ ਇਹਦਾ ਇੱਕ ਸਰਮਜੀਤ ਸਿੰਘ ਐਲਐਸ ਕਾਬਾ ਹੈ ਤੇ ਇੱਕ ਖਰਜੋਤ ਸਿੰਘ ਜੁਗਾ ਸਰ ਇਹਨਾਂ ਦੇ ਜਿਹੜੇ ਸਲੋਟੀ ਪ੍ਰਸਾਦ ਸਿੰਘ ਨਾਲ ਉਹ ਦੇਖਿਆ ਵੀ ਜਰਾ ਵੀਡੀਓ ਦੇ ਵਿੱਚ ਜਿੱਦਿਕ ਨਿਹਰ ਸਿੰਘ ਨੂੰ ਦੇ ਸਿਉਰਟੀ ਬਰਸੇ ਉਹ ਕੁਝ ਕਰ ਨਹੀਂ ਪਾਉਂਦਾ ਕਿ ਨਾ ਉਹਦੇ ਤੇ ਵੀ ਕੋਈ ਨਹੀਂ ਮੈਂ ਉਹੀ ਕਹਿ ਰਹੀ ਕਿ ਉਸ ਤੋਂ ਵੀ ਕਹਿ ਰਹੇ ਸੀ ਕਿ ਪੁੱਛਣਾ ਪਰ ਇਹ ਦੋਸਰ ਸਪੈਂਡ ਕੀਤੇ ਨਹੀ ਨਹੀ ਉਸਨੇ ਕੋਈ ਸ਼ੂਟ ਕਰਦਾ ਵੀ ਆਰਡਰ ਨਹੀਂ ਹੈ ਤੇ ਗੋਲੀ ਚਲਾਦਾ ਆਰਡਰ ਨਹੀਂ ਹੈ ਇਹ ਕਿੰਨੇ ਕਿਹਾ ਜੀ ਇਹ ਸਿਵਲ ਦੇ ਰੋਪਲਾ ਰਸੀ ਵੀ ਪੁਲਿਸ ਦੇ ਪਰ ਗੋਣੇ ਜਿੱਤੇ ਕੇ ਸਾਨੂੰ ਸਿਉਰਟੀ ਨਹੀਂ ਕੋਈ ਇਹਨਾਂ ਕੋ ਆਰਡਰ ਨਹੀਂ ਹੈ ਕਿ ਕੋਈ ਤਕਨੀਕੋ ਪ੍ਰੋਟੈਕਸ਼ਨ ਤਾਈਂ ਹੋ ਜੀ ਜਾਂਦੀ ਹੈ ਕਿ ਉਸਦੀ ਕੋਈ ਜਾਨ ਦਾ ਕੋਈ ਖਤਰਾ ਈਵਨ ਸੈਲਫ ਡਿਫੈਂਸ ਨੇ ਕਾਨੂੰਨ ਸਾਨੂੰ ਹਰ ਬੰਦੇ ਨੂੰ ਇਹ ਮਤਲਬ